Rajvir Jawanda ਦੇ ਨਾਲ ਐਕਸੀਡੈਂਟ ਵਾਲੇ ਦਿਨ ਗਏ ਹੋਏ ਯਾਰ ਦੋਸਤਾਂ ਨੇ ਦੱਸਿਆ ਉਹ ਸੱਚ ਜੋ ਹਾਲੇ ਤੱਕ ਕਿਸੇ ਨੂੰ ਨਹੀਂ ਪਤਾ। ਦੋਸਤੋ, ਸੋਸ਼ਲ ਮੀਡੀਆ ਦੇ ਉੱਤੇ ਕੁਝ ਕੁ ਝੂਠ ਫੈਲਾਏ ਜਾ ਰਹੇ ਨੇ, ਜੋ ਉਹਨਾਂ ਯਾਰ ਦੋਸਤਾਂ ਨੇ ਇਹਨਾਂ ਝੂਠਾਂ ਦੇ ਉੱਤੋਂ ਬਿਲਕੁਲ ਪਰਦਾ ਜਿਹੜਾ ਚੱਕ ਦਿੱਤਾ ਹੈ। ਤਾਂ ਦੋਸਤੋ, ਉਸ ਦਿਨ ਰਾਜਵੀਰ ਜਵੰਦਾ ਦੇ ਨਾਲ ਉਸਦੇ ਚਾਰ ਯਾਰ ਦੋਸਤ, ਯਾਨੀ ਇਹ ਟੋਟਲ ਪੰਜ ਯਾਰ ਦੋਸਤ ਜਾ ਰਹੇ ਸੀ ਸ਼ਿਮਲੇ ਨੂੰ। ਤਾਂ ਬੱਦੀ ਨਿਕਲਦੇ ਸਾਰ ਹੀ ਇਹ ਆਪਣੇ ਅਲੱਗ-ਅਲੱਗ ਮੋਟਰਸਾਈਕਲਾਂ ਤੇ ਸੀ ਤੇ ਨਾਲ-ਨਾਲ ਹੀ ਅੱਗੇ ਪਿੱਛੇ ਚੱਲ ਰਹੇ ਸੀ। ਬੱਦੀ ਨਿਕਲਦੇ ਸਾਰ ਹੀ ਦੋ ਪਸ਼ੂ ਆਪਸ ਦੇ ਵਿੱਚ ਲੜਦੇ ਹੋਏ ਰਾਜਵੀਰ ਜਵੰਦਾ ਦੇ ਅਚਾਨਕ ਹੀ ਅੱਗੇ ਆ ਜਾਂਦੇ ਨੇ ਅਤੇ ਉਸ ਤੋਂ ਬਾਅਦ ਰਾਜਵੀਰ ਜਵੰਦਾ ਦਾ ਜਿਹੜਾ ਬਾਈਕ ਹੈ ਉਹ ਉਹਨਾਂ ਦੇ ਨਾਲ ਭਿੜ ਜਾਂਦਾ ਹੈ ਅਤੇ ਉੱਥੇ ਜਿਹੜਾ ਰਾਜਵੀਰ ਜਵੰਦਾ ਦੇ ਕਾਫੀ ਜ਼ਿਆਦਾ ਜਿਹੜੀਆਂ ਸੱਟਾਂ ਵੱਜਦੀਆਂ ਨੇ। ਤਾਂ ਦੋਸਤੋ, ਸੋਸ਼ਲ ਮੀਡੀਆ ਦੇ ਉੱਤੇ ਇੱਕ ਜੋ ਝੂਠ ਅਫਵਾਹ ਫੈਲਾਈ ਜਾ ਰਹੀ ਹੈ ਕਿ ਜਿਹੜਾ ਰਾਜਵੀਰ ਜਵੰਦਾ ਦਾ ਮੋਟਰਸਾਈਕਲ ਆ ਉਹ ਕਿਸੇ ਬਲੈਰੋ ਗੱਡੀ ਦੇ ਨਾਲ ਵੱਜਦਾ ਹੈ, ਤਾਂ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ ਸੀ, ਸਿੱਧਾ ਹੀ ਸਾਫ਼ ਇੱਕ ਸਾਹਮਣੇ ਦੇਖਣ ਵਾਲਾ ਐਕਸੀਡੈਂਟ ਸੀ, ਜਿਹਦੇ ਵਿੱਚ ਦੋ ਗਾਈਆਂ, ਦੋ ਪਸ਼ੂ ਆਪਸ ਦੇ ਵਿੱਚ ਲੜ ਰਹੇ ਸੀ ਅਤੇ ਲੜਦੇ ਲੜਦੇ ਅਚਾਨਕ ਹੀ ਜਿਹੜਾ ਰਾਜਵੀਰ ਜਵੰਦਾ ਵੀਰ ਦੇ ਅੱਗੇ ਆ ਜਾਂਦੇ ਨੇ ਅਤੇ ਉਸ ਤੋਂ ਬਾਅਦ ਰਾਜਵੀਰ ਜਵੰਦਾ ਦਾ ਜਿਹੜਾ ਬਾਈਕ ਹੈ ਉਹ ਉਹਨਾਂ ਦੇ ਨਾਲ ਭਿੜਦਾ ਹੈ ਅਤੇ ਉਹ ਵੀ ਰਾਜਵੀਰ ਜਵੰਦੇ ਨੂੰ ਕਾਫੀ ਭੈੜੀ ਫੇਟ ਮਾਰਦੇ ਨੇ। ਉਹਨਾਂ ਦੋਸਤਾਂ ਦੇ ਕਹਿਣ ਮੁਤਾਬਕ ਅਗਰ ਉਹ ਫੇਟ ਕਿਸੇ ਖੜੀ ਚੀਜ਼ ਦੇ ਵਿੱਚ ਵੀ ਵੱਜਦੀ ਤਾਂ ਉਹਨੇ ਵੀ ਕੱਖ ਦਾ ਨਹੀਂ ਰਹਿਣਾ ਸੀ, ਕਿਉਂਕਿ ਉਹ ਭਿੜ ਵੀ ਇੰਨੇ ਭੈੜੇ ਤਰੀਕੇ ਨਾਲ ਰਹੇ ਸੀ ਤੇ ਜਦੋਂ ਇੱਕਦਮ ਭਿੜਦੇ ਭਿੜਦੇ ਵੱਜੇ ਨੇ, ਉਹ ਵੱਜੇ ਵੀ ਇੰਨੇ ਭੈੜੇ ਤਰੀਕੇ ਨਾਲ ਸੀ। ਰਾਜਵੀਰ ਜਵੰਦਾ ਦੀ ਜਿਹੜੀ ਬਾਈਕ ਸੀ ਉਹ ਜ਼ਿਆਦਾ ਤੇਜ਼ ਨਹੀਂ ਸੀ, ਪਰ ਉਹਨਾਂ ਦੀ ਫੇਟ ਜ਼ਿਆਦਾ ਭੈੜੀ ਹੋਣ ਕਰਕੇ ਰਾਜਵੀਰ ਜਵੰਦਾ ਵੀਰ ਨੂੰ ਜਿਹੜੀਆਂ ਉਹ ਸੱਟਾਂ ਕਾਫੀ ਜ਼ਿਆਦਾ ਵੱਜੀਆਂ ਨੇ। ਤਾਂ ਦੋਸਤੋ, ਇੱਥੇ ਬਲੈਰੋ ਦਾ ਜ਼ਿਕਰ ਬਿਲਕੁਲ ਗਲਤ ਦੱਸਿਆ ਗਿਆ ਹੈ। ਤਾਂ ਬਾਕੀ ਦੋਸਤੋ, ਅਗਰ ਰਾਜਵੀਰ ਜਵੰਦਾ ਵੀਰ ਦੇ ਜੋ ਇਨਵੈਸਟੀਗੇਸ਼ਨ ਹੈ ਉਹ ਪੂਰੀ ਚੱਲ ਰਹੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਇਹ ਸਾਰੀਆਂ ਗੱਲਾਂ ਦਾ ਜਿਹੜਾ ਖੁਲਾਸਾ ਹੋਇਆ ਹੈ, ਤਾਂ ਇਨਵੈਸਟੀਗੇਸ਼ਨ ਆਫੀਸਰ ਨੇ ਇਹ ਸਾਰੀਆਂ ਗੱਲਾਂ ਦਾ ਖੁਲਾਸਾ ਜਨਤਕ ਕੀਤਾ ਹੈ।